ਇਹ ਔਰਤਾਂ ਦੀ ਕਹਾਣੀ ਹੈ ਔਰ ਇਹ ਆਲਰੇਡੀ ਸੁਪਰ ਹਿੱਟ ਫਿਲਮ ਹੈ ਇੱਕ ਮਰਾਠੀ ਦੀ, ਤੇ ਉਹ ਹਰ ਔਰਤ ਦੀ ਕਹਾਣੀ ਹੈ ਜਿਹੜੀ ਦੁਨੀਆ 'ਚ ਹੈ, ਚਾਹੇ ਉਹ ਪੰਜ ਸਾਲ ਦੀ ਬੱਚੀ ਹੋਵੇ, ਚਾਹੇ ਉਹ ਸੱਤਰ ਸਾਲ ਦੀ ਔਰਤ ਹੋਵੇ।
ਜੀ। ਜੀ।
ਇਹਦੇ ਵਿੱਚ ਕੋਈ ਵਲਗੈਰਿਟੀ ਨਹੀਂ ਹੈ, ਕੋਈ ਚੀਪਨੈਸ ਨਹੀਂ ਹੈ।
ਹਾਂ।
ਕਈ ਵਾਰ ਹੁੰਦੇ ਡਾਇਲੋਗ ਤੁਸੀਂ ਆਪਣੀ ਬੇਟੀ ਨਾਲ ਨਹੀਂ ਦੇਖ ਸਕਦੇ, ਆਪਣੀ ਭੈਣ ਨਾਲ ਨਹੀਂ ਦੇਖ ਸਕਦੇ, ਪਰ ਇਹ ਉਹ ਫਿਲਮ ਹੈ ਜਿਹਦੇ 'ਚ ਇੱਕ ਵੀ ਵਲਗਰ ਡਾਇਲੋਗ ਨਹੀਂ, ਚੀਪ ਨਹੀਂ, ਬਲਕਿ ਪਰਿਵਾਰ ਦੀ ਕਹਾਣੀ ਹੈ।
ਬਿਲਕੁਲ। ਹਾਂ, ਸ਼ੂਟਿੰਗ ਕਿੱਥੇ ਕਿੱਥੇ ਹੋਈ ਇਸ ਫਿਲਮ ਦੀ?
ਇਸ ਫਿਲਮ ਦੀ ਸ਼ੂਟਿੰਗ ਅਸੀਂ ਪੰਜਾਬ 'ਚ ਵੀ ਕੀਤੀ ਜੀ ਤੇ ਲੰਡਨ 'ਚ ਵੀ ਸ਼ੂਟ ਹੋਈ, ਔਰ ਲੰਡਨ ਦੀਆਂ ਬਹੁਤ ਹੀ ਖੂਬਸੂਰਤ ਪਲੇਸਿਸ ਇਹਦੇ 'ਚ ਦਿਖਾਈਆਂ ਨੇ।
ਹਾਂ। ਜੀ। ਹਾਂ, ਤੁਸੀਂ ਬਹੁਤ ਸਾਰੀਆਂ ਫਿਲਮਾਂ ਪੰਜਾਬ ਦੇ ਵਾਸਤੇ ਵੀ ਕੀਤੀਆਂ ਨੇ, Jaswinder Bhalla ਜੀ ਹੋਰਾਂ ਨਾਲ ਵੀ ਫਿਲਮਾਂ ਕੀਤੀਆਂ ਨੇ ਤੁਸੀਂ। ਹੁਣ ਹਾਲ ਹੀ ਦੇ ਵਿੱਚ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਤੁਹਾਡਾ ਰਿਲੇਸ਼ਨ ਰਿਹਾ? ਕਿਉਂਕਿ ਬਹੁਤ ਕਾਮੇਡੀ ਵਾਲੀਆਂ ਮੂਵੀਜ਼ ਤੁਸੀਂ ਉਹਨਾਂ ਦੇ ਨਾਲ ਕੀਤੀਆਂ ਨੇ, ਕਿੱਦਾਂ ਦਾ ਰਿਲੇਸ਼ਨ ਉਹਨਾਂ ਦਾ ਰਿਹਾ ਤੇ ਮਿਸ ਕਰਦੇ ਹੋ ਤੁਸੀਂ ਉਹਨਾਂ ਨੂੰ?
ਜਦੋਂ ਵੀ ਮੈਨੂੰ ਕੋਈ ਭੱਲਾ ਜੀ ਬਾਰੇ ਗੱਲ ਕਰਦਾ ਨਾ, ਮੈਨੂੰ ਲੱਗਦਾ ਕਿ ਮੈਂ ਨਾ ਇੱਕਦਮ ਮੈਨੂੰ ਮੈਨੂੰ ਇੱਦਾਂ ਲੱਗਦਾ ਮੈਂ ਸੁੰਨ ਹੋ ਗਈ ਹਾਂ।
ਹਾਂ।
ਤੇ ਮੇਰਾ ਉਹਨਾਂ ਨਾਲ, ਉਹਨਾਂ ਦੀ ਫੈਮਿਲੀ ਨਾਲ ਹਮੇਸ਼ਾ ਹੀ ਬਹੁਤ ਹੀ ਅੱਛਾ ਰਿਲੇਸ਼ਨ ਰਿਹਾ। ਉਹ ਬਹੁਤ ਹੀ ਮਜ਼ਾਕੀਆ ਇਨਸਾਨ ਸੀ। ਤੁਸੀਂ ਸਾਡੀਆਂ ਇੰਟਰਵਿਊਜ਼ ਦੇਖੀਆਂ ਹੋਣੀਆਂ ਜਾਂ ਕਿੱਦਾਂ, ਉਹ ਹਮੇਸ਼ਾ ਮਜ਼ਾਕ ਕਰਦੇ ਰਹਿੰਦੇ ਸੀ।
ਬਿਲਕੁਲ। ਹਾਂ। ਜੀ।
ਉਹਨਾਂ ਨਾਲ ਕੰਮ ਕਰਨਾ ਇੰਨਾ ਕੰਫਰਟੇਬਲ ਸੀਗਾ, ਲੱਗਦਾ ਨਹੀਂ ਸੀਗਾ ਕਿ ਮੈਂ ਕੋਈ ਸ਼ੂਟ ਕਰਨ ਆਈ ਹਾਂ। ਮੈਨੂੰ ਹਮੇਸ਼ਾ ਇੱਦਾਂ ਲੱਗਦਾ ਸੀਗਾ ਕਿ ਮੈਂ ਮਤਲਬ ਅਸੀਂ ਬਹੁਤ ਇੰਜੋਏ ਕਰਦੇ ਸੀ ਕੰਮ ਕਰਦੇ ਵਕਤ, ਔਰ ਸਾਡੀ ਜੋੜੀ ਵੀ ਹਮੇਸ਼ਾ ਬਹੁਤ ਹਿੱਟ ਰਹੀ।
Jan Hetaishi, टी आर पी नहीं भरोसा आपका।
Ludhiana ਦੇ ਵਿੱਚ ਅਦਾਕਾਰ Upasna Singh ਅੱਜ ਪਹੁੰਚੇ ਨੇ, ਫਿਲਮ ਆ ਰਹੀ ਹੈ ਬੜਾ ਕਰਾਰਾ ਪੂਤਨਾ। ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਮੈਮ, ਕਿੱਦਾਂ ਦਾ ਕੰਸੈਪਟ ਤੁਸੀਂ ਲੈ ਕੇ ਆ ਰਹੇ ਹੋ ਲੋਕਾਂ ਵਾਸਤੇ? ਵੈਸੇ ਤਾਂ ਤੁਹਾਡੇ ਬਹੁਤ ਸਾਰੇ ਫੈਨਸ ਨੇ, ਟੀਵੀ ਸੀਰੀਅਲਸ ਤੋਂ ਲੈ ਕੇ ਫਿਲਮਾਂ ਤੋਂ ਲੈ ਕੇ, ਕਿਸ ਤਰੀਕੇ ਦਾ ਹੁਣ ਕੰਸੈਪਟ ਪੰਜਾਬੀਆਂ ਵਾਸਤੇ ਲੈ ਕੇ ਆ ਰਹੇ ਹੋ?
ਦੇਖੋ ਜੀ, ਇਹ ਬਿਲਕੁਲ ਹੀ ਡਿਫਰੈਂਟ ਤਰ੍ਹਾਂ ਦੀ ਫਿਲਮ ਹੈ।
ਜੀ।
ਵੈਸੇ ਤਾਂ ਹਰ ਜਦੋਂ ਫਿਲਮ ਆਉਂਦੀ ਹੈ ਤਾਂ ਐਕਟਰ ਕਹਿੰਦੇ ਬੜੀ ਡਿਫਰੈਂਟ ਫਿਲਮ ਲੈ ਕੇ ਆਏ ਹੈ, ਪਰ ਇਹ ਇਹ ਸੱਚੀ ਇੱਕ ਅਲੱਗ ਤਰ੍ਹਾਂ ਦਾ ਕਨਸੈਪਟ ਹੈ।
ਜੀ।
ਤੁਸੀਂ ਪੋਸਟਰ 'ਚ ਵੀ ਜਿਵੇਂ ਦੇਖਿਆ ਹੋਣਾ, ਤੁਸੀਂ ਇੱਦਾਂ ਦਾ ਪੋਸਟਰ ਨਹੀਂ ਦੇਖਿਆ ਹੋਣਾ ਜਿਹਦੇ 'ਚ ਸਿਰਫ ਲੇਡੀਜ਼ ਹੀ ਲੇਡੀਜ਼ ਹੋਣ।
ਹੂੰ, ਬਿਲਕੁਲ।
ਤੇ ਇਹ ਔਰਤਾਂ ਦੀ ਕਹਾਣੀ ਹੈ ਔਰ ਇਹ ਆਲਰੇਡੀ ਸੁਪਰ ਹਿੱਟ ਫਿਲਮ ਹੈ ਇੱਕ ਮਰਾਠੀ ਦੀ, ਤੇ ਉਹਦੇ 'ਚ ਬਹੁਤ ਇਹਨੇ ਬਿਜ਼ਨਸ ਕੀਤਾ, ਤੇ ਉਹ ਹਰ ਔਰਤ ਦੀ ਕਹਾਣੀ ਹੈ ਜਿਹੜੀ ਦੁਨੀਆ 'ਚ ਹੈ, ਚਾਹੇ ਉਹ ਪੰਜ ਸਾਲ ਦੀ ਬੱਚੀ ਹੋਵੇ, ਚਾਹੇ ਉਹ ਸੱਤਰ ਸਾਲ ਦੀ ਔਰਤ ਹੋਵੇ, ਇਹ ਉਹਦੀ ਕਹਾਣੀ ਹੈ।
ਜੀ। ਹੂੰ। ਹੂੰ। ਜੀ। ਹਾਂ। ਹਾਂ।
ਜੇ ਕੋਈ ਵੀ ਦੇਖੇਗੀ ਤਾਂ ਕਹੇਗੀ ਇਹ ਮੇਰੀ ਕਹਾਣੀ ਹੈ।
ਹੂੰ।
ਤੇ ਜਿਵੇਂ ਕਿ ਤੁਸੀਂ, ਮੈਂ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਅੱਜ ਥੋੜ੍ਹਾ ਟਾਈਮ ਚੇਂਜ ਹੁੰਦਾ ਜਾ ਰਿਹਾ ਵੈਸੇ, ਪਰ ਤੁਸੀਂ ਆਪਣੀ ਮੰਮੀ ਨੂੰ ਦੇਖਿਆ ਹੋਣਾ, ਆਪਣੀਆਂ ਭੈਣਾਂ ਨੂੰ, ਆਪਣੇ ਦਾਦੀ, ਆਪਣੀ ਨਾਨੀ ਨੂੰ ਤੁਸੀਂ ਦੇਖਿਆ ਹੋਣਾ ਕਿ ਉਹ ਲਗਾਤਾਰ ਇਹ ਦੇਖਦੀਆਂ ਕਿ ਘਰ 'ਚ ਸਭ ਨੇ ਖਾਣਾ ਖਾ ਲਿਆ ਕਿ ਨਹੀਂ, ਬੱਚਿਆਂ ਨੇ ਹੋਮਵਰਕ ਕਰ ਲਿਆ ਕਿ ਨਹੀਂ ਹੈ।
ਹੂੰ। ਬਿਲਕੁਲ। ਹਾਂ। ਹਾਂ। ਹੂੰ। ਹੂੰ। ਹੂੰ।
ਉਹ ਸਵੇਰ ਤੋਂ ਚਾਲੂ ਕਰਦੀਆਂ, ਰਾਤ ਤੱਕ ਕੰਮ ਕਿਚਨ 'ਚ ਹੀ, ਅੱਧਾ ਅੱਧੀ ਜ਼ਿੰਦਗੀ ਉਹਨਾਂ ਦੀ ਕਿਚਨ 'ਚ ਹੀ ਖਤਮ ਹੋ ਜਾਂਦੀ ਹੈ।
ਹੂੰ, ਬਿਲਕੁਲ। ਜੀ।
ਜਾਂ ਫਿਰ ਉਹ ਆਪ ਇਹੀ ਦੇਖਣ 'ਚ ਖਤਮ ਹੋ ਜਾਂਦੀ ਹੈ ਕਿ ਮੇਰੇ ਜਿਹੜੀ ਫੈਮਿਲੀ ਹੈ ਉਹ ਠੀਕ ਹੈ ਕਿ ਨਹੀਂ, ਉਹਨਾਂ ਦੇ ਕੱਪੜੇ ਧੋ ਹੋਏ ਕਿ ਨਹੀਂ, ਪ੍ਰੈਸ ਹੋਏ ਕਿ ਨਹੀਂ, ਰਿਸ਼ਤੇਦਾਰ ਆ ਗਏ ਤਾਂ ਉਹਨਾਂ ਦਾ ਕੁਛ ਸਭ ਕੁਛ ਕਰਨਾ।
ਹੂੰ। ਹੂੰ। ਜੀ।
ਉਹਦੇ 'ਚ ਉਹਨਾਂ ਦੀਆਂ ਆਪਣੀਆਂ ਖੁਆਇਸ਼ਾਂ, ਆਪਣੀਆਂ ਹੌਬੀਜ਼, ਇੱਦਾਂ ਤਾਂ ਨਹੀਂ ਹਰ ਹਰ ਇਨਸਾਨ ਹੈ, ਉਹਦੇ ਅੰਦਰ ਇੱਕ ਖੁਆਇਸ਼ ਹੁੰਦੀ ਹੈ, ਉਹਦੀ ਇੱਕ ਹੌਬੀ ਹੁੰਦੀ ਹੈ, ਉਹ ਦਬ ਜਾਂਦੀ ਹੈ, ਉਹ ਮਰ ਜਾਂਦੀ ਹੈ ਉਹ ਹੌਬੀ, ਮਤਲਬ ਉਹਨਾਂ ਨੂੰ ਮਾਰਨੀ ਪੈਂਦੀ ਹੈ।
ਬਿਲਕੁਲ। ਹਾਂ। ਹਾਂ। ਹੂੰ। ਹੂੰ।
ਪਰ ਇਹ ਕਹਾਣੀ ਉਹਨਾਂ ਉਸ ਏਜ ਗਰੁੱਪ ਦੀ ਹੈ ਕਿ ਜਿਹੜੀ ਮਤਲਬ ਉਹ ਉਹ ਜੋ ਉਹਨਾਂ ਦੀਆਂ ਇੱਛਾਵਾਂ ਦਬੀਆਂ ਹੋਈਆਂ ਸੀ ਜਾਂ ਕੁਛ, ਇੱਕ ਟਾਈਮ ਐਸਾ ਆਉਂਦਾ ਕਿ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਔਰ ਉਹ ਸਾਰੀਆਂ ਮਿਲ ਕੇ ਇਹ ਕਹਿੰਦੀਆਂ ਕਿ ਉਹ ਵੀ ਤਾਂ ਇਨਸਾਨ ਹੈ, ਉਹਨਾਂ ਨੂੰ ਵੀ ਤਾਂ ਜੀਣਾ ਚਾਹੀਦਾ ਹੈ ਨਾ।
ਹੂੰ। ਬਿਲਕੁਲ। ਹਾਂ ਜੀ।
ਅਤੇ ਇਹ ਹ ਜਿੱਦਾਂ ਅਸੀਂ ਛੋਟੀਆਂ ਛੋਟੀਆਂ ਚੀਜ਼ਾਂ, ਜਦੋਂ ਤੁਸੀਂ ਘਰ ਜਾਂਦੇ ਆ, ਹੈ ਨਾ, ਅਤੇ ਤੁਹਾਡੀ ਜਿਹੜੇ ਮੰਮੀ ਹੋਣਗੇ ਜਾਂ ਕੋਈ ਵੀ ਹੋਏਗਾ, ਉਹ ਉਹ ਤੁਹਾਨੂੰ ਨਹੀਂ ਕਹਿਣਗੇ ਚਾਹ ਬਣਾ।
ਹੂੰ। ਬਿਲਕੁਲ।
ਜੇ ਤੁਹਾਡੀ ਵਾਈਫ ਵੀ ਕੰਮ ਕਰਦੀ ਹੋਊਗੀ, ਉਹਨਾਂ ਨੂੰ ਕਹੋਗੇ, ਬੇਟੇ ਜ਼ਰਾ ਚਾਹ ਬਣਾ ਕੇ ਲਿਆਈ, ਜਦ ਕਿ ਉਹ ਵੀ ਕਦੀ ਥੱਕ ਕੇ ਆਈ ਹੋਏਗੀ, ਹੈ ਨਾ, ਉਹ ਵੀ ਉਨਾ ਹੀ ਕੰਮ ਕਰਕੇ ਆਈ ਹੋਊਗੀ ਜਿੰਨਾ ਤੁਸੀਂ ਕਰਕੇ ਜਾ ਰਹੇ ਹੈ।
ਬਿਲਕੁਲ। ਹਾਂ। ਹੂੰ। ਬਿਲਕੁਲ।
ਉਹਨੂੰ ਵੀ ਉਨੀਆਂ ਹੀ ਪ੍ਰੋਬਲਮਸ ਆਫਿਸ 'ਚ ਸ਼ਾਇਦ ਆਈਆਂ ਹੋਣ, ਉਹਨੇ ਆਪਣੇ ਬੌਸ ਨਾਲ ਫੇਸ ਕੀਤੀਆਂ ਹੋਣ ਜਾਂ ਕਿੱਦਾਂ ਰੋਜ਼, ਤਾਂ ਉਹਦੇ ਬਾਵਜੂਦ ਵੀ ਉਹ ਥੱਕ ਕੇ ਜਾਊਗੀ ਤਾਂ ਉਹਨੇ ਬੱਚੇ ਵੀ ਦੇਖਣੇ ਹੋਣ, ਤੁਹਾਨੂੰ ਖਾਣਾ ਵੀ ਦੇਣਾ ਉਹਨਾਂ ਨੇ, ਸੱਸ ਸਹੁਰੇ ਨੇ।
ਹੂੰ। ਹੂੰ। ਹਾਂ ਜੀ। ਹਾਂ
ਸੋ ਇਹ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਵੀ ਇੱਛਾ ਹੈ ਉਸ ਔਰਤ ਦੀ, ਉਹ ਵੀ ਚਾਹੁੰਦੀ ਹੈ ਤੁਹਾਡੇ ਤੋਂ, ਉਹ ਵੀ ਕੁਛ ਐਕਸਪੈਕਟ ਕਰਦੀ ਹੈ ਆਪਣੀ ਫੈਮਿਲੀ ਤੋਂ।
ਜੀ। ਬਿਲਕੁਲ। ਹੂੰ।
ਸੋ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ 'ਚ ਮੈਂ ਛੋਟੀਆਂ ਛੋਟੀਆਂ ਪਰ ਇੱਕ ਮਜ਼ੇਦਾਰ ਤਰੀਕੇ ਨਾਲ ਪੇਸ਼ ਕੀਤੀਆਂ ਗਈਆਂ।
ਹਾਂ। ਹਾਂ।
ਕਾਮੇਡੀ ਵੀ ਹੈ, ਇਮੋਸ਼ਨਸ ਵੀ ਹੈ, ਤਾਂ ਮਤਲਬ ਇੱਦਾਂ ਨਹੀਂ ਹੈ ਕਿ ਤੁਸੀਂ ਬੋਰ ਹੋ ਜਾਓਗੇ ਕਿ ਆਹ ਕੀ ਸਾਨੂੰ ਪ੍ਰਵਚਨ ਦੇਈ ਜਾਂਦੇ ਆ, ਕਿ ਆਹ ਕੀ ਕਹੀ ਜਾਂਦੇ ਆ।
ਹਾਂ। ਹਾਂ। ਹਾਂ।
ਉਹਨੂੰ ਨਾ ਇੱਕ ਬੜੀ ਮਜ਼ੇਦਾਰ ਤਰੀਕੇ ਨਾਲ ਪੇਸ਼ ਕੀਤਾ ਗਿਆ।
ਮਤਲਬ ਲੋਕ ਆਪਣੇ ਪੂਰੇ ਪਰਿਵਾਰ ਨਾਲ, ਆਪਣੀ ਦਾਦੀਆਂ ਨੂੰ, ਆਪਣੀ ਨਾਨੀਆਂ ਨੂੰ ਉਹ ਲੈ ਕੇ ਆਉਣ ਸਾਰੇ ਫਿਲਮ ਦੇਖਣ।
ਬਿਲਕੁਲ ਬਿਲਕੁਲ ਲੈ ਕੇ ਆਓ, ਕਿਉਂਕਿ ਇਹਦੇ 'ਚ ਕੋਈ ਵਲਗੈਰਿਟੀ ਨਹੀਂ ਹੈ, ਕੋਈ ਚੀਪਨੈਸ ਨਹੀਂ ਹੈ।
ਹਾਂ। ਹਾਂ।
ਕਈ ਵਾਰ ਹੁੰਦੇ ਡਾਇਲੋਗਸ ਤੁਸੀਂ ਆਪਣੀ ਬੇਟੀ ਨਾਲ ਨਹੀਂ ਦੇਖ ਸਕਦੇ, ਆਪਣੀ ਭੈਣ ਨਾਲ ਨਹੀਂ ਦੇਖ ਸਕਦੇ, ਪਰ ਇਹ ਉਹ ਫਿਲਮ ਹੈ ਜਿਹਦੇ 'ਚ ਇੱਕ ਵੀ ਵਲਗਰ ਡਾਇਲੋਗ ਨਹੀਂ, ਚੀਪ ਨਹੀਂ, ਬਲਕਿ ਪਰਿਵਾਰ ਦੀ ਕਹਾਣੀ ਹੈ।
ਬਿਲਕੁਲ। ਹੂੰ। ਹਾਂ। ਹਾਂ।
ਔਰ ਜਦੋਂ ਇਹ ਫਿਲਮ ਤੁਸੀਂ ਦੇਖ ਕੇ ਜਾਓਗੇ ਨਾ, ਤਾਂ ਮੈਨੂੰ ਲੱਗਦਾ ਕਿ ਉਹ ਰਿਸ਼ਤੇ ਮਜ਼ਬੂਤ ਹੋਣਗੇ ਪਰਿਵਾਰਿਕ।
ਹਾਂ। ਮੈਮ, ਸ਼ੂਟਿੰਗ ਕਿੱਥੇ ਕਿੱਥੇ ਹੋਈ ਇਸ ਫਿਲਮ ਦੀ?
ਇਸ ਫਿਲਮ ਦੀ ਸ਼ੂਟਿੰਗ ਅਸੀਂ ਪੰਜਾਬ 'ਚ ਵੀ ਕੀਤੀ ਜੀ ਅਤੇ ਲੰਡਨ 'ਚ ਵੀ ਸ਼ੂਟ ਹੋਈ, ਔਰ ਲੰਡਨ ਦੀਆਂ ਬਹੁਤ ਹੀ ਖੂਬਸੂਰਤ ਪਲੇਸਿਸ ਇਹਦੇ 'ਚ ਦਿਖਾਈਆਂ ਗਈਆਂ।
ਹਾਂ ਜੀ। ਹਾਂ। ਮੈਮ, ਤੁਹਾਨੂੰ ਕਿੰਨਾ ਅ, ਸਾਲ ਹੋ ਗਏ ਇਸ ਇੰਡਸਟਰੀ ਦੇ ਨਾਲ ਜੁੜੇ?
ਮੈਨੂੰ ਥਰਟੀ ਦੇ ਕਰੀਬ ਹੋ ਗਏ, ਪੱਚੀ ਤੋਂ ਤੀਹ ਤੀਹ ਸਾਲ ਤਾਂ ਹੋ ਗਏ।
ਹਾਂ। ਸਭ ਤੋਂ ਖੂਬਸੂਰਤ ਮੈਮਰੀਜ਼ ਤੁਸੀਂ ਇਹਨਾਂ ਸਾਲਾਂ ਦੇ ਵਿੱਚ ਕੀ ਬਣਾਈਆਂ ਨੇ ਇਸ ਇੰਡਸਟਰੀ ਦੇ ਵਿੱਚ?
ਦੇਖੋ, ਇਹ ਮੇਰੀ ਹੌਬੀ ਸੀ ਐਕਟਿੰਗ, ਡਾਂਸ ਮੇਰਾ ਬਚਪਨ ਤੋਂ ਹੀ ਕਰਦੀ ਹਾਂ।
ਹਾਂ।
ਮੈਂ ਸੱਤ ਸਾਲ ਦੀ ਸੀਗੀ ਜਦੋਂ ਜਲੰਧਰ ਦੂਰਦਰਸ਼ਨ 'ਚ ਮੈਂ ਬੱਚਿਆਂ ਦੇ ਰੋਲ ਕਰਦੀ ਸੀ।
ਹੂੰ। ਜੀ।
ਫਿਰ ਮੈਂ ਸਕੂਲ 'ਚ ਸੀਗੀ ਤਾਂ ਸਕੂਲ ਦੇ ਪ੍ਰੋਗਰਾਮ 'ਚ ਮੈਂ ਡਾਂਸ ਵੀ ਕਰਨਾ, ਕੋਈ ਡਰਾਮਾ ਹੋਣਾ ਉਹਦੇ 'ਚ ਵੀ ਮੈਂ ਹੁੰਦੀ ਸੀਗੀ।
ਹਾਂ। ਹਾਂ।
ਅਤੇ ਫਿਰ ਮੈਂ ਉਹ ਤੋਂ ਬਾਅਦ ਮੈਂ ਐਮ ਏ ਵੀ ਇਹਦੇ 'ਚ ਹੀ ਕੀਤੀ, M A in dramatic arts.
ਹਾਂ।
ਫਿਰ ਮੈਂ ਫਿਲਮ ਐਪਰੀਸੀਏਸ਼ਨ ਕੋਰਸ ਕੀਤਾ।
ਠੀਕ ਹੈ।
ਮਤਲਬ ਮੇਰੀ ਪੂਰੀ ਜਰਨੀ ਐਕਟਿੰਗ ਲਈ ਰਹੀ ਹੈ, ਕਿਉਂਕਿ ਮੈਨੂੰ ਉਦੋਂ ਤਾਂ ਬਲਕਿ ਸਾਰਿਆਂ ਨੂੰ ਇਹ ਸੀਗਾ ਕਿ ਐਕਟਿੰਗ ਕਰ ਰਹੀ ਕੁੜੀ, ਇਹਨੂੰ ਇੰਡਸਟਰੀ 'ਚ ਨਹੀਂ ਜਾਣਾ ਚਾਹੀਦਾ।
ਹੂੰ। ਹੂੰ। ਬਿਲਕੁਲ।
ਪਰ ਮੈਨੂੰ ਮੇਰੀ ਹੌਬੀ ਜਦੋਂ ਤੁਸੀਂ ਆਪਣਾ ਪ੍ਰੋਫੈਸ਼ਨ ਬਣਾ ਲਓ ਨਾ, ਫਿਰ ਤੁਸੀਂ ਹਰ ਦਿਨ ਨੂੰ ਇੰਜੋਏ ਕਰਦੇ ਹੋ, ਤੁਸੀਂ ਹਰ ਸ਼ੋਟ ਨੂੰ ਇੰਜੋਏ ਕਰਦੇ ਹੋ, ਤੁਸੀਂ ਹਰ ਡਾਇਲੋਗ ਨੂੰ।
ਜੀ।
ਬਹੁਤ ਹੀ ਘੱਟ ਲੋਕ ਉਹ, ਮੈਂ ਟੱਚਵੁੱਡ, ਮੈਂ ਉਹਨਾਂ ਲੱਕੀ ਲੋਕਾਂ 'ਚੋਂ ਹੈ ਕਿ ਜਿਨ੍ਹਾਂ ਨੇ ਜੋ ਸੋਚਿਆ, ਜੋ ਜਿਹਦੇ 'ਚ ਉਹ ਇੰਜੋਏ ਕਰਦੇ, ਜਿਹੜੀ ਉਹਨਾਂ ਦੀ ਹੌਬੀ ਉਹ ਪ੍ਰੋਫੈਸ਼ਨ ਬਣੀ।
ਹੂੰ। ਹੂੰ। ਜੀ। ਹਾਂ।
ਇਸ ਕਰਕੇ ਮੈਂ ਤਾਂ ਇਹੀ, ਜਿੱਦਾਂ ਥ੍ਰੀ ਇਡੀਅਟਸ ਇਡੀਅਟਸ ਫਿਲਮ ਆਈ ਸੀ, ਉਹਦੇ 'ਚੋਂ ਕਹਿੰਦੇ ਕਿ ਜੇ ਆਪਣੇ ਬੱਚਿਆਂ ਨੂੰ, ਜੇ ਉਹ ਕਿਸੇ ਵੀ ਚੀਜ਼ 'ਚ ਆਏ, ਚਾਹੇ ਉਹ ਪੇਂਟਿੰਗ ਕਰ ਰਹੇ, ਡਾਂਸ ਕਰ ਰਹੇ, ਜਾਂ ਉਹ ਇੰਜੀਨੀਅਰ ਬਣਨਾ ਚਾਹੁੰਦੇ, ਡਾਕਟਰ ਬਣਨਾ ਚਾਹੁੰਦੇ, ਜਾਂ ਉਹ ਐਕਟਰ ਬਣਨਾ ਚਾਹੁੰਦੇ, ਉਹਨਾਂ ਨੂੰ ਉਹੀ ਕਰਾਓ, ਕਿਉਂਕਿ ਉਹਨੂੰ ਇੰਜੋਏ ਕਰੇਗਾ।
ਹਾਂ। ਹੂੰ। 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 ਜੀ। ਹਾਂ।
ਸੋ ਅੱਜ ਵੀ ਜੇ ਮੈਂ ਕੋਈ ਇੱਕ ਵੀ ਸ਼ਾਟ ਅੱਛਾ ਦੇ ਦਿੰਦੀ ਹਾਂ ਫਿਲਮ 'ਚ ਜਾਂ ਸੀਰੀਅਲ 'ਚ ਜਾਂ ਕੁਛ, ਤਾਂ ਮੈਂ ਜਦੋਂ ਜਾ ਰਹੀ ਹੁੰਦੀ ਆਪਣੀ ਗੱਡੀ 'ਚ ਹੁੰਦੀ, ਮੈਂ ਕਹਿੰਦੀ ਅੱਜ ਮਜ਼ਾ ਆ ਗਿਆ, ਉਹ ਸ਼ਾਟ ਬੜਾ ਅੱਛਾ ਸੀ।
ਹੂੰ। ਹਾਂ। ਹਾਂ।
ਔਰ ਮੈਨੂੰ ਉਹ ਵੀ ਟੈਨਸ਼ਨ ਹੁੰਦੀ ਜੇ ਮੈਂ ਕਦੀ ਕੁਛ ਗਲਤ ਕਰਨਾ, ਹਾਏ ਇਹ ਤੋਂ ਬੈਟਰ ਕੀਤਾ ਜਾ ਸਕਦਾ ਸੀ।
ਮਤਲਬ ਅੱਜ ਵੀ ਤੁਹਾਡਾ ਲਰਨਿੰਗ ਪ੍ਰੋਸੈਸ ਜਾਰੀ ਹੈ।
ਲਗਾਤਾਰ ਮੈਂ ਅੱਜ ਵੀ ਸਿੱਖਦੀ ਹਾਂ ਔਰ ਅੱਜ ਵੀ ਮੈਂ ਜਦੋਂ ਆਪਣੀਆਂ ਪੁਰਾਣੀਆਂ ਫਿਲਮਾਂ ਦੇਖਦੀ ਹਾਂ, ਮੈਨੂੰ ਲੱਗਦਾ ਮੈਂ ਇਹ ਤੋਂ ਬੈਟਰ ਕਰ ਸਕਦੀ ਸੀ, ਪਰ ਉਸ ਟਾਈਮ ਮੈਨੂੰ ਉਨਾ ਹੀ ਆਉਂਦਾ ਸੀ।
ਹਾਂ।
ਹੁਣ ਵੀ ਮੈਨੂੰ ਕੋਈ ਪੂਰਾ ਨਹੀਂ ਆਉਂਦਾ, ਕਿਉਂਕਿ ਇਹ ਤਾਂ ਸਾਗਰ ਹੈ, ਇਹ ਤੁਸੀਂ ਬੂੰਦ ਬੂੰਦ ਕਰਕੇ ਤੁਸੀਂ ਲੈਂਦੇ ਵੀ ਜਾਓਗੇ ਤਾਂ ਤੁਸੀਂ ਕਿੰਨਾ ਕੁ ਸਿੱਖ ਲਓਗੇ ਨਾ।
ਹੂੰ। ਜੀ। ਜੀ।
ਪਰ ਮੈਨੂੰ ਲੱਗਦਾ ਕਿ ਮੈਂ ਅੱਜ ਵੀ ਇੱਕ ਸਟੂਡੈਂਟ ਦੀ ਤਰ੍ਹਾਂ ਮੈਂ ਕਰਦੀ ਹਾਂ। ਅਤੇ ਜਦੋਂ ਮੇਰਾ ਇੱਕ ਹੁਣੀ ਮੈਂ ਇੱਕ ਵੈਬ ਸੀਰੀਜ਼ ਕਰ ਰਹੀ ਸੀ ਮਾਸੂਮ, ਉਹ 'ਚ ਬਮਨ ਇਰਾਨੀ ਸੀਗੇ ਅਤੇ ਉਹ ਮੇਰੇ ਹਸਬੈਂਡ ਦਾ ਰੋਲ ਕਰ ਰਹੇ ਸੀ, ਤਾਂ ਮੈਂ ਉਹਨਾਂ ਤੋਂ ਬਹੁਤ ਕੁਛ ਸਿੱਖਿਆ।
ਹਾਂ। ਹੂੰ। ਜੀ। ਹਾਂ।
ਮਤਲਬ ਮੈਂ ਜਿਹੜਾ ਵੀ ਐਕਟਰ, ਜਿਹੜਾ ਵੀ ਕੋਈ ਬ੍ਰਿਲੀਅੰਟ ਐਕਟਰ ਹੈ, ਜਾਂ ਉਹ ਅਨੁਪਮ ਜੀ ਸੀ ਜਾਂ ਪਰੇਸ਼ ਜੀ ਸੀ ਜਾਂ ਜਿੰਨੇ ਵੀ ਐਕਟਰਾਂ ਨਾਲ ਮੈਂ, ਜੋਨੀ ਲੀਵਰ ਜੀ ਜਾਂ ਅਨਿਲ ਕਪੂਰ, ਔਰ ਮੈਂ ਸਾਰਿਆਂ ਨਾਲ ਕੰਮ ਕੀਤਾ।
ਜੀ। ਹਾਂ। ਹੂੰ। ਬਿਲਕੁਲ।
ਮੈਂ ਹਮੇਸ਼ਾ ਹੁਣ ਕੋਸ਼ਿਸ਼ ਕੀਤੀ ਕਿ ਮੈਂ ਇਹਨਾਂ ਤੋਂ ਸਿੱਖਾਂ, ਕਿਉਂਕਿ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਹਨੂੰ ਲੋਕ ਲਾਈਕ ਕਿਉਂ ਕਰਦੇ ਆ।
ਹੂੰ।
ਇਹਨਾਂ ਨੂੰ ਲਾਈਕ ਇਸ ਕਰਕੇ ਕਰਦੇ ਕਿ ਇਹਦੇ 'ਚ ਕੋਈ ਤਾਂ ਐਸੀ ਚੀਜ਼ ਹੈ ਜਿਹੜੀ ਮੇਰੇ ਤੋਂ ਜ਼ਿਆਦਾ ਬੈਟਰ ਹੋਏਗੀ।
ਬਿਲਕੁਲ।
ਇਸ ਕਰਕੇ ਲਰਨਿੰਗ ਪ੍ਰੋਸੈਸ ਜਿਹੜਾ ਹੈ ਹਮੇਸ਼ਾ ਜਾਰੀ ਰਹਿਣਾ ਚਾਹੀਦਾ।
ਬਿਲਕੁਲ। ਮੈਮ, ਆਖਰੀ ਸਵਾਲ ਹੈ ਮੇਰਾ ਤੁਹਾਡੇ ਨਾਲ। ਤੁਸੀਂ ਬਹੁਤ ਸਾਰੀਆਂ ਫਿਲਮਾਂ ਪੰਜਾਬ ਦੇ ਵਾਸਤੇ ਵੀ ਕੀਤੀਆਂ ਨੇ, Jaswinder Bhalla ਜੀ ਹੋਰਾਂ ਨਾਲ ਵੀ ਫਿਲਮਾਂ ਕੀਤੀਆਂ ਨੇ ਤੁਸੀਂ, ਹੁਣ ਹਾਲ ਹੀ ਦੇ ਵਿੱਚ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਤੁਹਾਡਾ ਰਿਲੇਸ਼ਨ ਰਿਹਾ? ਕਿਉਂਕਿ ਬਹੁਤ ਕਾਮੇਡੀ ਵਾਲੀਆਂ ਮੂਵੀਜ਼ ਤੁਸੀਂ ਉਹਨਾਂ ਦੇ ਨਾਲ ਕੀਤੀਆਂ ਨੇ, ਕਿੱਦਾਂ ਦਾ ਰਿਲੇਸ਼ਨ ਉਹਨਾਂ ਦਾ ਰਿਹਾ ਤੇ ਮਿਸ ਕਰਦੇ ਹੋ ਤੁਸੀਂ ਉਹਨਾਂ ਨੂੰ?
ਜਦੋਂ ਵੀ ਮੈਨੂੰ ਕੋਈ ਭੱਲਾ ਜੀ ਬਾਰੇ ਗੱਲ ਕਰਦਾ ਨਾ, ਮੈਨੂੰ ਲੱਗਦਾ ਕਿ ਮੈਂ ਨਾ ਇੱਕਦਮ ਮੈਨੂੰ ਮੈਨੂੰ ਇੱਦਾਂ ਮੈਂ ਸੁੰਨ ਹੋ ਗਈ ਹਾਂ।
ਹਾਂ।
ਅਤੇ ਮੇਰਾ ਉਹਨਾਂ ਨਾਲ, ਉਹਨਾਂ ਦੀ ਫੈਮਿਲੀ ਨਾਲ ਹਮੇਸ਼ਾ ਹੀ ਬਹੁਤ ਹੀ ਅੱਛਾ ਰਿਲੇਸ਼ਨ ਰਿਹਾ।
ਹੂੰ।
ਉਹ ਬਹੁਤ ਹੀ ਮਜ਼ਾਕੀਆ ਇਨਸਾਨ ਸੀ। ਤੁਸੀਂ ਸਾਡੀਆਂ ਇੰਟਰਵਿਊਜ਼ ਦੇਖੀਆਂ ਹੋਣੀਆਂ ਜਾਂ ਕਿੱਦਾਂ, ਉਹ ਹਮੇਸ਼ਾ ਮਜ਼ਾਕ ਕਰਦੇ ਰਹਿੰਦੇ ਸੀ।
ਬਿਲਕੁਲ। ਹਾਂ। ਜੀ।
ਉਹਨਾਂ ਨਾਲ ਕੰਮ ਕਰਨਾ ਇੰਨਾ ਕੰਫਰਟੇਬਲ ਸੀਗਾ, ਲੱਗਦਾ ਨਹੀਂ ਸੀਗਾ ਕਿ ਮੈਂ ਕੋਈ ਸ਼ੂਟ ਕਰਨ ਆਈ ਹਾਂ। ਮੈਨੂੰ ਹਮੇਸ਼ਾ ਇੱਦਾਂ ਲੱਗਦਾ ਸੀਗਾ ਕਿ ਮੈਂ ਮਤਲਬ ਅਸੀਂ ਬਹੁਤ ਇੰਜੋਏ ਕਰਦੇ ਸੀ ਕੰਮ ਕਰਦੇ ਵਕਤ, ਔਰ ਸਾਡੀ ਜੋੜੀ ਵੀ ਹਮੇਸ਼ਾ ਬਹੁਤ ਹਿੱਟ ਰਹੀ।
ਹਾਂ। ਹਾਂ।
ਪਰ ਉਹਨਾਂ ਦਾ ਇੰਨੀ ਛੇਤੀ ਦੁਨੀਆ 'ਚੋਂ ਚਲੇ ਜਾਣਗੇ। ਉਹਨਾਂ ਦੀ ਲਾਸਟ ਫਿਲਮ ਮੇਰੇ ਨਾਲ ਸੀ ਕੈਰੀ ਔਨ ਜੱਟੀ ਹੈ, ਗਿੱਪੀ ਜੀ ਨੇ ਬਣਾਈ ਹੈ।
ਹਾਂ।
ਅਸੀਂ ਲੰਡਨ ਸ਼ੂਟ ਕੀਤੀ ਸੀ ਉਹ ਫਿਲਮ, ਅਤੇ ਉਹ ਦੋ ਸਾਲ ਹੋ ਗਏ ਉਸ ਫਿਲਮ ਨੂੰ ਸ਼ੂਟ ਹੋਏ, ਅਤੇ ਉਦੋਂ ਉਹਨਾਂ ਦੀ ਮਦਰ ਦੀ ਤਬੀਅਤ ਖਰਾਬ ਸੀਗੀ, ਤਾਂ ਉਹ ਮੈਨੂੰ ਕਹਿੰਦੇ ਸੀਗੇ ਕਿ ਮੇਰੀ ਮਦਰ ਬਹੁਤ ਬਿਮਾਰ ਹੈ।
ਠੀਕ ਹੈ। ਹੂੰ।
ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਸੀ, ਮੈਂ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰੋ ਭੱਲਾ ਜੀ।
ਹੂੰ।
ਉਹ ਇੱਕ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਸੀ।
ਹੂੰ।
ਹੁਣ ਉਹਨਾਂ ਨੇ ਮੈਨੂੰ ਹਮੇਸ਼ਾ ਕਹਿਣਾ, ਉਪਾਸਨਾ ਮੈਂ ਬੰਗਲਾ ਬਣਾਇਆ ਨਵਾਂ, ਉੱਥੇ ਆਈ, ਉੱਥੇ ਮੇਰਾ ਆਪਣਾ ਇੱਕ ਥੀਏਟਰ ਹੈ, ਮੇਰਾ ਆਪਣੀ ਮੈਂ ਸੋਨਾ ਬਾਥ ਔਰ ਯੇ ਵੋ।
ਹਾਂ।
ਸਾਡੇ ਪੰਜਾਬੀਆਂ ਨੂੰ ਬੜਾ ਇਹ ਹੁੰਦਾ ਨਾ ਸ਼ੌਕ ਆਪਣਾ ਨਵਾਂ ਘਰ ਦਿਖਾਉਣ ਦਾ।
ਹਾਂ, ਬਿਲਕੁਲ। ਹਾਂ।
ਪਰ ਮੈਂ ਜਾ ਹੀ ਨਹੀਂ ਪਾਈ ਜਦੋਂ ਉਹ ਜ਼ਿੰਦਾ ਸੀਗੇ।
ਜਾਣ ਦਾ ਮੌਕਾ ਮਿਲਿਆ ਸੀ ਉਹਨਾਂ ਦੇ ਬੰਗਲੇ 'ਚ? ਹਾਂ।
ਔਰ ਮੈਂ ਹੁਣ ਜਦੋਂ ਥੋੜ੍ਹੇ ਟਾਈਮ ਪਹਿਲਾਂ ਜਦੋਂ ਭੱਲਾ ਜੀ ਨਹੀਂ ਰਹੇ ਤਾਂ ਮੈਂ ਆਈ ਸੀ ਉਹਨਾਂ ਦੇ ਘਰ, ਮੈਂ ਗਈ ਔਰ ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਪਹਿਲਾਂ ਕਿਉਂ ਨਹੀਂ ਆ ਸਕੀ ਨਾ।
ਹੂੰ।
ਮੈਂ ਚਾਰ ਪੰਜ ਘੰਟੇ ਉਹਨਾਂ ਦੇ ਘਰੇ ਹੀ ਸੀ, ਉੱਥੇ ਖਾਣਾ ਖਾਇਆ ਮਿਸਿਸ ਭੱਲਾ ਦੇ ਨਾਲ, ਪੁਖਰਾਜ ਵੀ ਸੀ। ਬਲਕਿ ਮੈਂ ਕੱਲ੍ਹ ਹੀ ਗਈ ਸੀ ਇੱਕ ਵਾਰ ਫਿਰ, ਉਹ ਇੱਕ ਉਹਨਾਂ ਦੇ ਨਾਮ ਤੋਂ ਇੱਕ ਐਨ ਜੀ ਓ ਸਟਾਰਟ ਹੋ ਰਿਹਾ, ਤੁਹਾਨੂੰ ਜਲਦੀ ਪਤਾ ਲੱਗੇਗਾ ਭੱਲਾ ਜੀ ਦਾ, ਉਹਦੀ ਮੈਂ ਵੀ ਇੱਕ ਮੈਂਬਰ ਹੈਗੀ ਹਾਂ।
ਹੂੰ। ਠੀਕ ਹੈ।
ਅਤੇ ਆਪਾਂ ਸਾਰੇ ਮਿਲ ਕੇ ਇੱਕ ਐਸੀ ਐਨ ਜੀ ਓ ਔਰ ਉਹ ਸਭ ਬਣਾ ਰਹੇ ਭੱਲਾ ਜੀ ਦੇ ਨਾਮ 'ਤੇ, ਫਾਊਂਡੇਸ਼ਨ ਸਟਾਰਟ ਹੋਏਗੀ।
ਹੂੰ।
ਅਤੇ ਉਹਦੇ 'ਚ ਜਿੱਦਾਂ ਮੈਂ ਤਾਂ ਉਹਨਾਂ ਨੂੰ ਕਿਹਾ ਕਿ ਛਨਕਾਟਾ ਨਾਮ ਰੱਖੋ ਭੱਲਾ ਜੀ ਦਾ ਫੇਵਰੇਟ, ਔਰ ਉਹਦੇ ਥਰੂ ਤੁਸੀਂ ਪਲੇਸ ਕਰਵਾਓ, ਕਾਮੇਡੀ ਦੇ ਨਵੇਂ ਨਵੇਂ ਐਕਟਰਸ ਨੂੰ ਚਾਂਸ ਦਿਓ ਔਰ ਗਾਣੇ ਵਗੈਰਾ ਇੱਦਾਂ ਦੀਆਂ ਚੀਜ਼ਾਂ ਕਰੋ, ਅਤੇ ਉਹਦੇ ਨਾਲ ਕਿ ਭੱਲਾ ਜੀ ਦਾ ਨਾਮ ਹਮੇਸ਼ਾ ਜ਼ਿੰਦਾ ਰਹੇਗਾ।
ਜੀ, ਹਾਂ, ਬਿਲਕੁਲ। ਹੂੰ। ਬਿਲਕੁਲ।
ਔਰ ਪੁਖਰਾਜ ਨਾਲ ਮੇਰਾ ਬਹੁਤ ਹੀ ਪਿਆਰ ਹੈਗਾ, ਅਤੇ ਜਦੋਂ ਵੀ ਜੇ ਮੈਂ ਤਾਂ ਉਹਨਾਂ ਨੂੰ ਕਿਹਾ ਕਿ ਜੇ ਕਦੀ ਵੀ ਮੇਰੀ ਕਦੀ ਵੀ ਕਿਸੇ ਜਗ੍ਹਾ 'ਤੇ ਵੀ ਲੋੜ ਹੋਈ ਤਾਂ ਮੈਂ ਹਮੇਸ਼ਾ, ਚਾਹੇ ਭੱਲਾ ਜੀ ਨਹੀਂ ਵੀ ਰਹੇ, ਪਰ ਉਹ ਮੇਰਾ ਸੰਬੰਧ ਉਹਨਾਂ ਨਾਲ ਕਦੀ ਖਤਮ ਨਹੀਂ ਹੋ ਸਕਦਾ ਔਰ ਮੈਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੀ ਰਹੂੰਗੀ।
ਹੂੰ। ਹੂੰ। ਹਾਂ। ਜੀ। ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਸਨ ਸਾਡੇ ਨਾਲ Upasna Singh ਜੀ। ਤਾਂ ਸੱਤ ਨਵੰਬਰ ਨੂੰ ਬੜਾ ਕਰਾਰਾ ਪੂਦਨਾ ਰਿਲੀਜ਼ ਹੋ ਰਹੀ ਹੈ, ਤਾਂ ਸਾਰੇ ਅ, ਪਰਿਵਾਰਕ ਮੂਵੀ ਹੈ ਤੇ ਸਾਰੇ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਦੇਖ ਕੇ ਵੀ ਆਉਣ। ਤਾਂ ਦੇਰ ਅਪਡੇਟ ਨਾਲ ਜੁੜੋ, ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।